ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜ਼ਿਸ਼ ਦਾ ਅਗਲਾ ਅੰਕ 8, ਭਿੰਡਰਾਂਵਾਲੇ ਦਾ ਉਭਾਰ, 1980-81। 1980 ਵਿੱਚ ਕਾਂਗਰਸ ਪਾਰਟੀ ਦੀ ਕੇਂਦਰ ਵਿੱਚ ਸੱਤਾ ਵਾਪਸੀ ਤੋਂ ਬਾਅਦ ਭਿੰਡਰਾਂਵਾਲੇ ਦੀ ਸਮਰੱਥਾ ਤੇ ਸੂਬੇ ਪੱਧਰ ਤੇ ਪਹਿਲਾਂ ਹੀ ਪਰਖੀ ਹੋਈ ਨਤੀਜੇ ਦੇਣ ਦੀ ਇੱਛਾ ਦੇ ਚਲਦਿਆਂ ਇਹ ਫੈਸਲਾ ਕੀਤਾ ਗਿਆ ਕਿ ਕਾਂਗਰਸ ਭਿੰਡਰਾਂਵਾਲੇ ਨੂੰ ਅਤੇ ਖ਼ਾਲਿਸਤਾਨ ਦੇ ਮੁੱਦੇ ਨੂੰ ਹਵਾ ਦੇਵੇਗੀ। ਉਹ ਮੁੱਦਾ ਜੋ ਉਦੋਂ ਤੱਕ ਉਸ ਦੇ ਇਨਕਾਰ ਜਾਂ ਇਸ ਦਾ ਖੰਡਨ ਕਰਨ ਵਿੱਚ ਉਸ ਦੀ ਅਸਮਰੱਥਾ ਕਾਰਨ ਉਸ ਨਾਲ ਚਿਪਕ ਗਿਆ ਸੀ, ਤਾਂ ਜੋ ਜਨਵਰੀ 1985 ਤੋਂ ਪਹਿਲਾਂ ਹੋਣ ਵਾਲੀਆਂ 8ਵੀਆਂ ਲੋਕ ਸਭਾ ਚੋਣਾਂ ਜਿੱਤੀਆਂ ਜਾ ਸਕਣ। ਇਹ ਆਪਰੇਸ਼ਨ ਦੋ ਪੜਾਅ ਦੀ ਸ਼ੁਰੂਆਤ ਨੂੰ ਦਰਸਾਏਗਾ। ਵਿਭਾਗ ਵਿੱਚ ਕੰਮ ਕਰਨ ਦੇ ਮੇਰੇ ਸੰਚਾਲਨ ਤਜਰਬੇ ਦੇ ਆਧਾਰ ਤੇ ਕੁਝ ਫੈਸਲੇ ਜੋ ਮੇਰੇ ਧਿਆਨ ਵਿੱਚ ਆਏ ਅਤੇ ਜਿਵੇਂ-ਜਿਵੇਂ ਘਟਨਾਵਾਂ ਪ੍ਰਗਟ ਹੋਈਆਂ, ਆਪਰੇਸ਼ਨ 2 ਦੇ ਪਿੱਛੇ ਦੇ ਵਿਚਾਰ ਨੂੰ ਅੱਗੇ ਕਹੇ ਅਨੁਸਾਰ ਸੰਖੇਪ ਵਿੱਚ ਕਿਹਾ ਜਾ ਸਕਦਾ ਹੈ। ਭਿੰਡਰਾਂਵਾਲੇ ਸਿਰ ਸਿਹਰਾ ਦਿੰਦਿਆਂ ਪਹਿਲਾਂ ਹਿੰਸਾ ਤੇ ਅੱਤਵਾਦੀਆਂ ਕਾਰਵਾਈਆਂ ਨੂੰ ਉਤਸ਼ਾਹਤ ਕਰਕੇ ਤੇ ਫਿਰ ਨਜ਼ਰ ਅੰਦਾਜ਼ ਕਰਕੇ ਪੰਜਾਬ ਤੇ ਗੁਆਂਢੀ ਰਾਜ ਹਰਿਆਣਾ ਵਿੱਚ ਹਿੰਦੂਆਂ ਤੇ ਸਿੱਖਾਂ ਵਿਚਕਾਰ ਬੇਭਰੋਸਗੀ ਦਾ ਮਾਹੌਲ ਪੈਦਾ ਕਰਨਾ, ਇਸ ਨਾਲ ਸੰਬੰਧਿਤ ਘਟਨਾਵਾਂ ਦਾ ਪ੍ਰਚਾਰ ਇੱਕ ਵਫਾਦਾਰ ਮੀਡੀਆ, ਖਾਸ ਕਰਕੇ ਸਥਾਨਕ ਪ੍ਰੈਸ ਦੁਆਰਾ ਕਰਨਾ, ਨਾਲ ਹੀ ਹਿੰਦੂਆਂ ਵਿੱਚ ਇਹ ਪ੍ਰਭਾਵ ਵੀ ਪੈਦਾ ਕਰਨਾ ਕਿ ਖ਼ਾਲਿਸਤਾਨ ਪੱਖੀ ਭਾਵਨਾਵਾਂ ਪੰਜਾਬ ਅਤੇ ਵਿਦੇਸ਼ਾਂ ਵਿੱਚ ਸਾਰੇ ਸਿੱਖਾਂ ਦੀ ਕਲਪਨਾ ਨੂੰ ਆਕਰਸ਼ਿਤ ਕਰ ਰਹੀਆਂ ਹਨ, ਜਿਨ੍ਹਾਂ ਵਿੱਚ ਰਾਸ਼ਟਰ ਦੀ ਅਖੰਡਤਾ ਨੂੰ ਖਤਰੇ ਵਿੱਚ ਪਾਉਣ ਦੀ ਸੰਭਾਵਨਾ ਸੀ। ਅਜਿਹੇ ਭ੍ਰਿਸ਼ਟ ਮਾਹੌਲ ਵਿੱਚ ਹਿੰਦੂਆਂ ਤੋਂ ਇਹ ਉਮੀਦ ਕੀਤੀ ਜਾਂਦੀ ਸੀ ਕਿ ਉਹ ਸਿੱਖ ਭਾਈਚਾਰੇ ਦੀਆਂ ਕਾਰਵਾਈਆਂ ਤੋਂ ਦੁਖੀ, ਪੀੜਤ ਅਤੇ ਧਮਕੀਆਂ, ਡਰ ਵਗੈਰਾ ਮਹਿਸੂਸ ਕਰਨਗੇ। ਸਿੱਖ ਭਾਈਚਾਰੇ ਦੇ ਹਿੱਤਾਂ ਨੂੰ ਆਸਾਨੀ ਨਾਲ ਨਜ਼ਰ ਅੰਦਾਜ਼ ਕੀਤਾ ਜਾ ਸਕਦਾ ਹੈ, ਕਿਉਂਕਿ ਦੇਸ਼ ਵਿੱਚ ਉਹਨਾਂ ਦੀ ਆਬਾਦੀ 2% ਤੋਂ ਵੀ ਘੱਟ ਸੀ। ਬਹੁਗਿਣਤੀ ਭਾਈਚਾਰੇ ਦੇ ਲੋਕਾਂ ਵਿੱਚ ਲੰਮੇ ਸਮੇਂ ਤੱਕ ਅਤੇ ਬਿਨਾਂ ਰੁਕਾਵਟ ਪਰ ਸਾਵਧਾਨੀ ਨਾਲ ਨਿਯੰਤਰਿਤ ਅਸੰਤੋਸ਼ ਨਾਲ ਭਾਵਨਾਤਮਕ ਪਾਗਲਪਨ ਅਤੇ ਇਹ ਯਕੀਨ ਪੈਦਾ ਕਰਨਾ ਕਿ ਦੇਸ਼ ਦੀ ਅਖੰਡਤਾ ਖ਼ਾਲਿਸਤਾਨ ਦੇ ਸਮਰਥਕਾਂ ਕਰਕੇ ਖਤਰੇ ਵਿੱਚ ਸੀ, ਜੋ ਵਿਦੇਸ਼ੀ ਤਾਕਤਾਂ ਦੇ ਸਮਰਥਨ ਜਾਂ ਬਿਨਾਂ ਸਮਰਥਨ ਦੇ ਦੇਸ਼ ਦੇ ਵਿਰੁੱਧ ਸਾਜ਼ਿਸ਼ ਰਚ ਰਹੇ ਸਨ। ਉਪਰੋਕਤ ਕਾਰਨਾਂ ਦਾ ਸੰਯੁਕਤ ਪ੍ਰਭਾਵ ਹਿੰਦੂਆਂ ਵਿੱਚ ਬਦਲਾ ਲੈਣ ਦਾ ਮਿਜਾਜ਼ ਪੈਦਾ ਕਰਨ ਲਈ ਸੀ, ਜਿਸ ਨਾਲ ਰਾਸ਼ਟਰੀ ਅਖੰਡਤਾ ਤੇ ਬਹੁਗਿਣਤੀ ਭਾਈਚਾਰੇ ਦੇ ਹਿੱਤਾਂ ਨੂੰ ਉਹਨਾਂ ਰਾਸ਼ਟਰ ਵਿਰੋਧੀ, ਵੰਡਪਾਊ, ਫਿਰਕੂ ਤੇ ਅਪਰਾਧਿਕ ਤਾਕਤਾਂ ਤੋਂ ਬਚਾਉਣ ਲਈ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾਵੇ, ਜੋ ਰਾਸ਼ਟਰ ਦੀ ਸ਼ਾਂਤੀ, ਸਦਭਾਵਨਾ ਤੇ ਏਕਤਾ ਨੂੰ ਵਿਗਾੜਨ ਤੇ ਤੁਲੇ ਹੋਏ ਸਨ। ਦੂਜੇ ਪਾਸੇ ਪੰਜਾਬ ਵਿੱਚ ਮਾਹੌਲ ਗਰਮ ਰੱਖਣਾ ਅਤੇ ਭਿੰਡਰਾਂਵਾਲੇ ਨੂੰ ਪਹਿਲਾਂ ਸੋਚੀ ਹੋਈ ਅੰਤਮ ਕਾਰਵਾਈ ਲਈ ਸਥਿਤੀ ਪੱਕੀ ਹੋਣ ਤੱਕ ਬਿਨਾਂ ਕਿਸੇ ਰੁਕਾਵਟ ਦੇ ਉਸ ਦੇ ਕੰਮ ਨੂੰ ਅਣਦੇਖਾ ਕਰਨਾ ਵੀ ਲਾਜ਼ਮੀ ਸੀ। ਅਕਾਲੀ ਦਲ ਦੇ ਨਰਮ ਖਿਆਲੀ ਆਗੂਆਂ ਨਾਲ ਗੱਲਬਾਤ ਸ਼ੁਰੂ ਕਰਨਾ ਅਤੇ ਉਹਨਾਂ ਨੂੰ ਇਹ ਦਰਸਾਉਣਾ ਜ਼ਰੂਰੀ ਸੀ ਕਿ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਉਹਨਾਂ ਦੀਆਂ ਮੰਗਾਂ ਦੇ ਹੱਲ ਪ੍ਰਤੀ ਸੁਹਿਰਦ ਸਨ, ਜਿਨ੍ਹਾਂ ਮੰਗਾਂ ਲਈ ਉਹ ਕੁਝ ਸਮੇਂ ਤੋਂ ਜੱਦੋ-ਜਹਿਦ ਕਰ ਰਹੇ ਸਨ। ਪਰ ਅਸਲ ਵਿੱਚ ਗੱਲਬਾਤ ਕਿਸੇ ਨਾ ਕਿਸੇ ਬਹਾਨੇ ਲੰਮੀ ਖਿੱਚਣੀ ਸੀ, ਕਿਉਂਕਿ ਜੇਕਰ ਮੰਗਾਂ ਸਵੀਕਾਰ ਕਰ ਲਈਆਂ ਜਾਂਦੀਆਂ ਤਾਂ ਪੰਜਾਬ ਵਿੱਚ ਆਮ ਸਥਿਤੀ ਸਮੇਂ ਤੋਂ ਪਹਿਲਾਂ ਹੀ ਵਾਪਸ ਆ ਜਾਂਦੀ। ਇਸ ਨਾਲ ਭਿੰਡਰਾਂਵਾਲੇ ਨੂੰ ਮਨਮਾਨੀ ਭਰੇ ਕੰਮ ਕਰਨ ਦੀ ਕੋਈ ਗੁੰਜਾਇਸ਼ ਨਹੀਂ ਰਹਿਣੀ ਸੀ। ਨਾਲ ਹੀ ਜੇਕਰ ਨਰਮ ਖਿਆਲੀ ਅਕਾਲੀ ਆਗੂ ਕਿਸੇ ਤਰ੍ਹਾਂ ਮੰਗਾਂ ਦੇ ਹੱਲ ਦੀਆਂ ਸਾਰੀਆਂ ਉਮੀਦਾਂ ਗੁਆ ਬੈਠਦੇ ਅਤੇ ਇੱਕ ਅਕਬਰ ਰੋਡ ਗਰੁੱਪ ਦੁਆਰਾ ਚੁਣੇ ਗਏ ਸਮੇਂ ਤੋਂ ਪਹਿਲਾਂ ਆਪਣਾ ਅੰਦੋਲਨ ਮੁਅੱਤਲ ਕਰਨ ਜਾਂ ਵਾਪਸ ਲੈਣ ਦਾ ਫੈਸਲਾ ਕਰਦੇ, ਤਾਂ ਭਿੰਡਰਾਂਵਾਲੇ ਕੋਲ ਦਰਬਾਰ ਸਾਹਿਬ ਕੰਪਲੈਕਸ ਵਿੱਚ ਟਿਕੇ ਰਹਿਣ ਦੀ ਬਹੁਤ ਘੱਟ ਉਚਿਤਤਾ ਬਚਦੀ। ਉਹ ਹਰ ਪਾਸਿਓਂ ਦਰਬਾਰ ਸਾਹਿਬ ਖਾਲੀ ਕਰਨ ਅਤੇ ਮਹਿਤਾ ਚੌਕ ਗੁਰਦੁਆਰੇ ਵਾਪਸ ਜਾਣ ਦੇ ਦਬਾਅ ਹੇਠ ਆ ਜਾਂਦਾ, ਪਰ ਇੱਕ ਅਕਬਰ ਰੋਡ ਗਰੁੱਪ ਨੂੰ ਇਹ ਵੀ ਸਵੀਕਾਰ ਨਹੀਂ ਸੀ। ਵਿਰੋਧੀ ਪਾਰਟੀਆਂ ਦਾ ਉਡੀਕ ਕਰਦੇ ਰਹਿਣਾ, ਸਖਤ ਕਾਰਵਾਈ ਦੀ ਜਨਤਕ ਮੰਗ ਦਾ ਸਮਰਥਨ ਕਰਨ ਲਈ ਮਜਬੂਰ ਕਰਨਾ ਤੇ ਇੱਕ ਅਕਬਰ ਰੋਡ ਗਰੁੱਪ ਦੁਆਰਾ ਇਹਨਾਂ ਪਾਰਟੀਆਂ ਦੇ ਏਜੰਡੇ ਨੂੰ ਹਾਈਜੈਕ ਕਰਨ ਨਾਲ ਇੰਦਰਾ ਗਾਂਧੀ ਲਈ ਸਿੱਖ ਕੱਟੜਪੰਥੀਆਂ ਦੀਆਂ ਅਪਰੋਧਕ ਹਿੰਦੂ ਵਿਰੋਧੀ ਤੇ ਰਾਸ਼ਟਰ ਵਿਰੋਧੀ ਗਤੀਵਿਧੀਆਂ ਨੂੰ ਖਤਮ ਕਰਨ ਅਤੇ ਇੱਕ ਮਜ਼ਬੂਤ ਨਿਰਣਾਇਕ ਨੇਤਾ ਵਜੋਂ ਉੱਭਰਨ ਹਿੱਤ ਸਖਤ ਕਾਰਵਾਈ ਕਰਨ ਲਈ ਢੁਕਵੇਂ ਹਾਲਾਤ ਪੈਦਾ ਕੀਤੇ ਜਾਣੇ ਸਨ। ਇਸ ਯੋਜਨਾ ਵਿੱਚ ਇੱਕ ਸਮੱਸਿਆ ਇਹ ਸੀ ਕਿ ਇਹ ਕਾਰਵਾਈ ਅਗਲੀਆਂ ਰਾਸ਼ਟਰੀ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਬਿਲਕੁਲ ਸਹੀ ਸਮੇਂ ਤੇ ਕਰਨੀ ਸੀ, ਕਿਉਂਕਿ ਚੋਣਾਂ ਤੇ ਨਿਰਧਾਰਤ ਕਾਰਵਾਈ ਦੇ ਵਿਚਕਾਰ ਸਮੇਂ ਦੀ ਕੋਈ ਵੀ ਮਹੱਤਵਪੂਰਨ ਖਾਮੀ ਇਸ ਤੋਂ ਪੈਦਾ ਹੋਏ ਰਾਜਨੀਤਿਕ ਲਾਭਾਂ ਤੋਂ ਵਿਹੂਣੇ ਕਰ ਸਕਦੀ ਸੀ। ਭਿੰਡਰਾਂਵਾਲੇ ਦਾ ਵਧਦਾ ਪ੍ਰਭਾਵ। 1980 ਵਿੱਚ ਪੰਜਾਬ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ ਸ਼੍ਰੋਮਣੀ ਅਕਾਲੀ ਦਲ ਜਨਤਾ ਪਾਰਟੀ ਗੱਠਜੋੜ ਸਰਕਾਰ ਨੂੰ ਬਰਖਾਸਤ ਕਰ ਦਿੱਤਾ ਗਿਆ, ਜਿਸ ਦੇ ਨਤੀਜੇ ਵਜੋਂ ਰਾਜ ਵਿਧਾਨ ਸਭਾ ਦੀਆਂ ਨਵੀਆਂ ਚੋਣਾਂ ਹੋਈਆਂ। ਇਹਨਾਂ ਚੋਣਾਂ ਵਿੱਚ ਕਾਂਗਰਸ ਸੱਤਾ ਵਿੱਚ ਵਾਪਸ ਆ ਗਈ। ਇੰਦਰਾ ਗਾਂਧੀ ਨੇ ਜ਼ੈਲ ਸਿੰਘ ਦੇ ਕੱਟੜ ਵਿਰੋਧੀ ਦਰਬਾਰਾ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਨਿਯੁਕਤ ਕੀਤਾ। ਕੇਂਦਰ ਵਿੱਚ ਗ੍ਰਹਿ ਮੰਤਰੀ ਬਣੇ ਅਸੁਰੱਖਿਅਤ ਜ਼ੈਲ ਸਿੰਘ ਨੂੰ ਹੁਣ ਇੱਕ ਅਕਬਰ ਰੋਡ ਗਰੁੱਪ ਦਾ ਸਰਗਰਮ ਮੈਂਬਰ ਰਹਿੰਦੇ ਹੋਏ ਪੰਜਾਬ ਵਿੱਚ ਵੀ ਆਪਣੇ ਮੈਦਾਨ ਯਾਨੀ ਹਿੱਤਾਂ ਦੀ ਰੱਖਿਆ ਕਰਨੀ ਸੀ। ਪੰਜਾਬ ਦੇ ਇਹ ਦੋ ਸਿੱਖ ਕਾਂਗਰਸੀ ਆਗੂਆਂ ਦੀ ਨਿੱਜੀ ਸਿਆਸੀ ਦੁਸ਼ਮਣੀ ਤੋਂ ਇਲਾਵਾ ਵਿਚਾਰਧਾਰਾ ਦਾ ਵੀ ਸਪਸ਼ਟ ਟਕਰਾਅ ਸੀ। ਪੁਰਾਣੀ ਕਾਂਗਰਸੀ ਵਿਚਾਰਧਾਰਾ ਦੇ ਪੈਰੋਕਾਰ ਦਰਬਾਰਾ ਸਿੰਘ ਆਪਣੀ ਰਾਜਨੀਤੀ ਵਿੱਚ ਧਰਮ ਨਿਰਪੱਖ ਸਨ, ਜਦੋਂ ਕਿ ਜ਼ੈਲ ਸਿੰਘ ਨਾ ਸਿਰਫ ਫਿਰਕੂ ਤਾਕਤਾਂ ਨੂੰ ਬਰਦਾਸ਼ਤ ਕਰਦੇ ਸਨ, ਸਗੋਂ ਉਹਨਾਂ ਨਾਲ ਸਮਝੌਤਾ ਵੀ ਕਰਦੇ ਸਨ। ਉਸ ਨੂੰ ਪੰਜਾਬ ਵਿੱਚ ਆਪਣੇ ਤੇ ਕਾਂਗਰਸ ਪਾਰਟੀ ਦੇ ਹਿੱਤਾਂ ਨੂੰ ਅੱਗੇ ਵਧਾਉਣ ਲਈ ਫਿਰਕੂ ਏਜੰਡਾ ਅਪਣਾਉਣ ਤੋਂ ਕੋਈ ਝਿਜਕ ਨਹੀਂ ਸੀ। ਕੇਂਦਰ ਅਤੇ ਪੰਜਾਬ ਦੀਆਂ ਸਰਕਾਰਾਂ ਵਿੱਚ ਤਬਦੀਲੀ ਤੋਂ ਬਾਅਦ ਸੂਬੇ ਵਿੱਚ ਹਿੰਸਕ ਘਟਨਾਵਾਂ ਵਿੱਚ ਕਾਫੀ ਵਾਧਾ ਹੋਇਆ। ਖ਼ਾਲਿਸਤਾਨ ਪੱਖੀ ਗਤੀਵਿਧੀਆਂ ਨੂੰ ਤਵੱਜੋ ਮਿਲਣੀ ਸ਼ੁਰੂ ਹੋ ਗਈ। ਅਪ੍ਰੈਲ 1980 ਦੇ ਸ਼ੁਰੂ ਵਿੱਚ ਮਿਲੀਆਂ ਰਿਪੋਰਟਾਂ ਅਨੁਸਾਰ ਤਹਿਸੀਲ ਫਾਜ਼ਿਲਕਾ ਦੇ ਪਿੰਡ ਜੰਡੂਆ ਭੀਮ ਸ਼ਾਹ ਦਾ ਦੌਰਾ ਕਰਦੇ ਸਮੇਂ ਭਿੰਡਰਾਂਵਾਲੇ ਨੇ ਐਲਾਨ ਕੀਤਾ ਕਿ ਬੱਚੇ ਯਾਨੀ ਨਿਰੰਕਾਰੀਆਂ ਦਾ ਮੁਖੀ ਗੁਰਬਚਨ ਸਿੰਘ ਨੇ 25 ਵਿਅਕਤੀਆਂ ਨੂੰ ਮਾਰ ਦਿੱਤਾ, ਜਦਕਿ ਉਸਨੇ ਸਿਰਫ 3 ਬੰਦਿਆਂ ਨੂੰ ਮਰਵਾਇਆ ਸੀ। ਇਸ ਲਈ ਉਹ 22 ਹੋਰ ਨਿਰੰਕਾਰੀਆਂ ਨੂੰ ਮਾਰੇਗਾ। 24 ਅਪ੍ਰੈਲ 1980 ਨੂੰ ਗੁਰਬਚਨ ਸਿੰਘ ਦੀ ਨਵੀਂ ਦਿੱਲੀ ਸਥਿਤ ਉਸ ਦੇ ਘਰ ਵਿੱਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ।
ਭਿੰਡਰਾਂਵਾਲੇ ਦਾ ਨਾਮ ਇਸ ਮਾਮਲੇ ਦੇ ਸ਼ੱਕੀਆਂ ਵਿੱਚੋਂ ਇੱਕ ਸੀ। ਗ੍ਰਿਫਤਾਰੀ ਦੇ ਡਰੋਂ ਉਸਨੇ ਗੁਰੂ ਨਾਨਕ ਨਿਵਾਸ ਯਾਨੀ ਦਰਬਾਰ ਸਾਹਿਬ ਭਵਨ ਦੇ ਨਾਲ ਲੱਗਦੇ ਸ਼੍ਰੋਮਣੀ ਕਮੇਟੀ ਦੀ ਸਰਾਂ ਵਿੱਚ ਸ਼ਰਨ ਲੈ ਲਈ ਅਤੇ ਉਦੋਂ ਤੱਕ ਬਾਹਰ ਨਹੀਂ ਆਇਆ ਜਦੋਂ ਤੱਕ ਜ਼ੈਲ ਸਿੰਘ ਨੇ ਸੰਸਦ ਵਿੱਚ ਇਹ ਬਿਆਨ ਨਹੀਂ ਦਿੱਤਾ ਕਿ ਭਿੰਡਰਾਂਵਾਲੇ ਦਾ ਗੁਰਬਚਨ ਸਿੰਘ ਦੇ ਕਤਲ ਨਾਲ ਕੋਈ ਸਬੰਧ ਨਹੀਂ ਹੈ। ਇਸ ਤੋਂ ਬਾਅਦ ਭਿੰਡਰਾਂਵਾਲੇ ਨੇ ਐਲਾਨ ਕੀਤਾ ਕਿ ਗੁਰਬਚਨ ਸਿੰਘ ਦਾ ਕਾਤਲ ਅਕਾਲ ਤਖਤ ਦੇ ਜਥੇਦਾਰ ਵੱਲੋਂ ਸਨਮਾਨਿਤ ਕੀਤੇ ਜਾਣ ਦਾ ਹੱਕਦਾਰ ਹੈ। ਉਸ ਨੇ ਇਹ ਵੀ ਕਿਹਾ ਕਿ ਜੇਕਰ ਉਹ ਉਸ ਨੂੰ ਮਿਲਣ ਆਉਂਦਾ ਤਾਂ ਉਹ ਖੁਦ ਕਾਤਲ ਨੂੰ ਸੋਨੇ ਨਾਲ ਤੋਲੇਗਾ। ਮਾਰਚ 1980 ਦੇ ਮੱਧ ਵਿੱਚ ਚੰਡੀਗੜ੍ਹ ਵਿੱਚ ਚੀਫ ਖਾਲਸਾ ਦੀਵਾਨ ਵੱਲੋਂ ਸਿੱਖ ਵਿੱਦਿਅਕ ਕਾਨਫਰੰਸ ਦਾ ਆਯੋਜਨ ਕੀਤਾ ਗਿਆ। ਇਹ ਇੱਕ ਗੈਰ ਰਾਜਨੀਤਿਕ ਸੰਗਠਨ ਸੀ ਜਿਸ ਦਾ ਮਕਸਦ ਪੰਜਾਬ ਵਿੱਚ ਸਿੱਖ ਵਿੱਦਿਅਕ ਅਦਾਰਿਆਂ ਨੂੰ ਉਤਸ਼ਾਹਤ ਕਰਨਾ ਸੀ। ਇਸ ਦੀ ਪ੍ਰਧਾਨਗੀ ਇੱਕ ਅਮਰੀਕੀ ਨਾਗਰਿਕ ਗੰਗਾ ਸਿੰਘ ਢਿੱਲੋਂ ਨੇ ਕੀਤੀ, ਜੋ ਵਾਸ਼ਿੰਗਟਨ ਡੀਸੀ ਸਥਿਤ ਗੁਰੂ ਨਾਨਕ ਫਾਊਂਡੇਸ਼ਨ ਦਾ ਮੁਖੀ ਸੀ। ਹਾਲਾਂਕਿ ਉਦੋਂ ਤੱਕ ਪੰਜਾਬ ਵਿੱਚ ਤੁਲਨਾਤਮਕ ਤੌਰ ਤੇ ਉਹ ਇੱਕ ਅਣਜਾਣ ਚਿਹਰਾ ਸੀ। ਗੰਗਾ ਸਿੰਘ ਢਿੱਲੋਂ ਕੁਝ ਪ੍ਰਭਾਵਸ਼ਾਲੀ ਅਮਰੀਕੀ ਸੈਨੇਟਰਾਂ ਅਤੇ ਕਾਂਗਰਸੀਆਂ ਦੇ ਨਾਲ-ਨਾਲ ਪਾਕਿਸਤਾਨ ਦੇ ਰਾਸ਼ਟਰਪਤੀ ਜ਼ਿਆ ਉਲ ਹਕ ਦੇ ਵੀ ਨੇੜੇ ਸੀ। ਚੰਡੀਗੜ੍ਹ ਕਾਨਫਰੰਸ ਦੀ ਕਾਰਵਾਈ ਦੌਰਾਨ ਇਹ ਐਲਾਨ ਕੀਤਾ ਗਿਆ ਕਿ ਸਿੱਖ ਇੱਕ ਵੱਖਰੀ ਕੌਮ ਹਨ। ਢਿੱਲੋਂ ਨੇ ਖੁਦ ਇੱਕ ਮਤਾ ਪੇਸ਼ ਕੀਤਾ ਜਿਸ ਵਿੱਚ ਕਿਹਾ ਗਿਆ ਕਿ ਸਿੱਖਾਂ ਨੂੰ ਸੰਯੁਕਤ ਰਾਸ਼ਟਰ ਦੇ ਸਹਿਯੋਗੀ ਮੈਂਬਰ ਵਜੋਂ ਦਾਖਲਾ ਦਿੱਤਾ ਜਾਵੇ, ਕਿਉਂਕਿ ਉਹ ਹਿੰਦੂ ਮੁੱਖ ਧਾਰਾ ਦਾ ਹਿੱਸਾ ਨਹੀਂ ਹਨ ਅਤੇ ਉਹਨਾਂ ਦੀ ਵੱਖਰੀ ਪਛਾਣ ਹੈ। ਢਿੱਲੋਂ ਦੇ ਦੌਰੇ ਤੋਂ ਬਾਅਦ ਭਾਜਪਾ ਦੇ ਸੀਨੀਅਰ ਨੇਤਾ ਅਟਲ ਬਿਹਾਰੀ ਵਾਜਪਾਈ ਨੇ ਲੋਕ ਸਭਾ ਦੀ ਬਹਿਸ ਵਿੱਚ ਹਿੱਸਾ ਲੈਂਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਦਰਬਾਰਾ ਸਿੰਘ ਦੇ ਹਵਾਲੇ ਨਾਲ ਕਿਹਾ ਕਿ ਜ਼ੈਲ ਸਿੰਘ ਨੇ ਕਰਨਾਲ ਵਿਖੇ ਗੰਗਾ ਸਿੰਘ ਢਿੱਲੋਂ ਨਾਲ ਮੁਲਾਕਾਤ ਕੀਤੀ ਸੀ। 10 ਅਗਸਤ 1981 ਨੂੰ ਇੰਦਰਾ ਗਾਂਧੀ ਨੇ ਨਵੀਂ ਦਿੱਲੀ ਵਿਖੇ ਇੱਕ ਪ੍ਰੈਸ ਕਾਨਫਰੰਸ ਵਿੱਚ ਕਿਹਾ ਸੀ, ਹੁਣ ਤੱਕ ਖ਼ਾਲਿਸਤਾਨ ਦੀ ਧਾਰਨਾ ਸਿਰਫ ਕੈਨੇਡਾ ਅਤੇ ਸ਼ਾਇਦ ਅਮਰੀਕਾ ਵਿੱਚ ਹੀ ਮੌਜੂਦ ਸੀ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਆਪਣੀ ਪਹਿਰੇਦਾਰੀ ਨੂੰ ਘੱਟ ਕਰਾਂਗੇ ਅਤੇ ਪੂਰੀ ਚੌਕਸੀ ਨਹੀਂ ਵਰਤਾਂਗੇ। ਗੰਗਾ ਸਿੰਘ ਢਿੱਲੋਂ ਦੇ ਪਿਛੋਕੜ ਨੂੰ ਦੇਖਦੇ ਹੋਏ ਸਵਾਲ ਕਰਨਾ ਉਚਿਤ ਹੋਵੇਗਾ, ਚੰਡੀਗੜ੍ਹ ਵਿੱਚ ਅਜਿਹੀ ਕਾਨਫਰੰਸ ਦੀ ਪ੍ਰਧਾਨਗੀ ਕਰਨ ਲਈ ਉਸ ਨੂੰ ਦੇਸ਼ ਵਿੱਚ ਦਾਖਲ ਹੋਣ ਦੀ ਆਗਿਆ ਕਿਉਂ ਦਿੱਤੀ ਗਈ? ਭਿੰਡਰਾਂਵਾਲੇ ਦੇ ਵਧਦੇ ਪ੍ਰਭਾਵ ਨਾਲ ਮੁਕਾਬਲਾ ਕਰਨ ਲਈ ਮਈ 1981 ਵਿੱਚ ਅਕਾਲੀ ਦਲ ਦੀ ਨਰਮ ਖਿਆਲੀ ਲੀਡਰਸ਼ਿਪ ਨੇ ਪਵਿੱਤਰ ਸ਼ਹਿਰ ਅੰਮ੍ਰਿਤਸਰ ਵਿੱਚ ਤੰਬਾਕੂ ਦੀ ਵਰਤੋਂ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਉਣ ਦੀ ਮੰਗ ਕੀਤੀ। ਇਸ ਮੰਗ ਦੇ ਸਮਰਥਨ ਅਤੇ ਵਿਰੋਧ ਵਿੱਚ ਪ੍ਰਦਰਸ਼ਨ ਅਤੇ ਜਵਾਬੀ ਪ੍ਰਦਰਸ਼ਨ ਹੋਏ। ਇੱਥੋਂ ਤੱਕ ਕਿ ਅਕਾਲੀਆਂ ਨੇ ਪਟਿਆਲਾ ਦੇ ਪਵਨ ਕੁਮਾਰ ਸ਼ਰਮਾ ਦੀ ਅਗਵਾਈ ਵਾਲੀ ਹਿੰਦੂ ਸੁਰੱਖਿਆ ਸਮਿਤੀ HSS, ਜਿਸ ਨੇ ਅਕਾਲੀਆਂ ਦੀ ਮੰਗ ਵਿਰੁੱਧ ਪ੍ਰਦਰਸ਼ਨ ਕੀਤੇ ਸਨ, ਵਿਰੁੱਧ ਕੁਝ ਭੜਕਾਊ ਨਾਅਰੇ ਵੀ ਲਗਾਏ। ਪਵਨ ਕੁਮਾਰ ਅਮਰਿੰਦਰ ਸਿੰਘ ਤੇ ਹਰਿਆਣਾ ਦੇ ਮੁੱਖ ਮੰਤਰੀ ਭਜਨ ਲਾਲ ਦਾ ਕਰੀਬੀ ਸੀ। ਲਾਲਾ ਜਗਤ ਨਾਰਾਇਣ ਅਤੇ ਕਾਂਗਰਸੀ ਆਗੂਆਂ ਦੇ ਇੱਕ ਹਿੱਸੇ ਨੇ ਵੀ ਇਸ ਮੁੱਦੇ ਤੇ ਹਿੰਦੂ ਸੁਰੱਖਿਆ ਸਮਿਤੀ ਦਾ ਸਮਰਥਨ ਕੀਤਾ ਸੀ। ਅੰਮ੍ਰਿਤਸਰ ਵਿਖੇ 31 ਮਈ 1981 ਦੇ ਤੰਬਾਕੂ ਵਿਰੋਧੀ ਪ੍ਰਦਰਸ਼ਨਾਂ ਤੋਂ ਬਾਅਦ ਪੰਜਾਬ ਸਰਕਾਰ ਨੇ ਲੋਕਾਂ ਨੂੰ ਆਪਣੇ ਲਾਇਸੈਂਸਸ਼ੁਦਾ ਹਥਿਆਰ ਜਮ੍ਹਾਂ ਕਰਵਾਉਣ ਲਈ ਕਿਹਾ। ਭਿੰਡਰਾਂਵਾਲੇ ਨੇ ਸੈਕਟਰ 11 ਚੰਡੀਗੜ੍ਹ ਵਿਖੇ ਸੰਗਤ ਨੂੰ ਸੰਬੋਧਨ ਕਰਦਿਆਂ ਇਸ ਗੱਲ ਤੇ ਜ਼ੋਰ ਦਿੱਤਾ ਕਿ ਉਹਨਾਂ ਦੇ ਸਾਥੀ ਆਪਣੇ ਹਥਿਆਰ ਸਮਰਪਣ ਨਹੀਂ ਕਰਨਗੇ।
9 ਸਤੰਬਰ 1981 ਨੂੰ ਜਲੰਧਰ ਤੋਂ ਛਪਦੇ ਕੁਝ ਅਖਬਾਰਾਂ ਦੇ ਮਾਲਕ ਲਾਲਾ ਜਗਤ ਨਰੈਣ ਦਾ ਲੁਧਿਆਣਾ ਨੇੜੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਜਗਤ ਨਰੈਣ ਦਾ ਪ੍ਰਭਾਵਸ਼ਾਲੀ ਅਖਬਾਰ ਪੰਜਾਬ ਕੇਸਰੀ ਭਿੰਡਰਾਂਵਾਲੇ ਦੀ ਆਲੋਚਨਾ ਕਰਦਾ ਆ ਰਿਹਾ ਸੀ ਅਤੇ ਸਿੱਖਾਂ ਤੇ ਨਿਰੰਕਾਰੀਆਂ ਵਿਚਕਾਰ ਹੋਏ ਟਕਰਾਅ ਵਿੱਚ ਮੌਜੂਦ ਨਰੈਣ ਨੇ ਭਿੰਡਰਾਂਵਾਲੇ ਵਿਰੁੱਧ ਅਦਾਲਤ ਵਿੱਚ ਗਵਾਹੀ ਵੀ ਦਿੱਤੀ ਸੀ। ਪੰਜਾਬ ਕੇਸਰੀ ਅਖਬਾਰ ਤੇ ਨਿਰੰਕਾਰੀ ਪੱਖੀ ਪੱਖ ਲੈਣ ਦਾ ਦੋਸ਼ ਸੀ। ਮਾਰਕ ਟੱਲੀ ਤੇ ਸਤੀਸ਼ ਜੈਕਬ ਅਨੁਸਾਰ ਆਮ ਵਰਤਾਰੇ ਵਾਂਗ ਜਗਤ ਨਰੈਣ ਦਾ ਰਵੱਈਆ ਵੀ ਪੱਖਪਾਤੀ ਸੀ। ਅਸਲ ਵਿੱਚ ਪੰਜਾਬ ਦੀ ਸਾਰੀ ਹੀ ਪ੍ਰੈਸ ਫਿਰਕੂ ਲੀਹਾਂ ਤੇ ਵੰਡੀ ਹੋਈ ਸੀ। ਜਿਸ ਦਿਨ ਲਾਲਾ ਜਗਤ ਨਰੈਣ ਦਾ ਕਤਲ ਹੋਇਆ ਸੀ, ਭਿੰਡਰਾਂਵਾਲਾ ਹਰਿਆਣਾ ਦੇ ਹਿਸਾਰ ਜ਼ਿਲ੍ਹੇ ਦੇ ਪਿੰਡ ਚੰਦੋ ਕਲਾਂ ਵਿਖੇ ਪ੍ਰਚਾਰ ਮਿਸ਼ਨ ਤੇ ਗਿਆ ਸੀ। ਕਤਲ ਤੋਂ ਬਾਅਦ ਦਰਜ FIR ਵਿੱਚ ਉਸ ਦਾ ਅਤੇ ਉਸ ਦੇ ਦੋ ਸਾਥੀਆਂ ਦਾ ਨਾਮ ਦਰਜ ਕੀਤਾ ਗਿਆ। ਪੁਲਿਸ ਦੇ deputy inspector general DIG DS Mangat ਦੀ ਅਗਵਾਈ ਵਾਲੀ ਪੰਜਾਬ ਪੁਲਿਸ ਦੀ ਟੀਮ ਨੂੰ ਮੁੱਖ ਮੰਤਰੀ ਦਰਬਾਰਾ ਸਿੰਘ ਵੱਲੋਂ ਭਿੰਡਰਾਂਵਾਲੇ ਨੂੰ ਗ੍ਰਿਫਤਾਰ ਕਰਨ ਦੀਆਂ ਹਦਾਇਤਾਂ ਤਹਿਤ ਵਾਰੰਟਾਂ ਸਮੇਤ ਚੰਦੋ ਕਲਾਂ ਭੇਜਿਆ ਗਿਆ। ਇਸ ਦੀ ਸੂਹ ਮਿਲਦੇ ਹੀ ਭਿੰਡਰਾਂਵਾਲਾ ਆਪਣੇ ਕੁਝ ਸਮਰਥਕਾਂ ਨਾਲ ਚੰਦੋ ਕਲਾਂ ਤੋਂ ਪਹਿਲਾਂ ਹੀ ਰਵਾਨਾ ਹੋ ਚੁੱਕਾ ਸੀ ਅਤੇ ਆਪਣੇ ਹੈੱਡਕੁਆਰਟਰ ਗੁਰਦੁਆਰਾ ਦਰਸ਼ਨ ਪ੍ਰਕਾਸ਼ ਚੌਕ ਮਹਿਤਾ ਵੱਲ ਜਾ ਚੁੱਕਾ ਸੀ। ਉਹਨਾਂ ਨੇ ਹਰਿਆਣਾ ਤੇ ਪੰਜਾਬ ਰਾਹੀਂ 300 ਕਿਲੋਮੀਟਰ ਤੋਂ ਵੱਧ ਦੀ ਯਾਤਰਾ ਕੀਤੀ ਤੇ 13-14 ਸਤੰਬਰ 1981 ਦੀ ਰਾਤ ਚੌਕ ਮਹਿਤਾ ਵਿਖੇ ਪਹੁੰਚੇ। ਕੁਲਦੀਪ ਨਈਅਰ ਦੇ ਅਨੁਸਾਰ ਜ਼ੈਲ ਸਿੰਘ ਨੇ ਖੁਦ ਹਰਿਆਣਾ ਦੇ ਮੁੱਖ ਮੰਤਰੀ ਭਜਨ ਲਾਲ ਨੂੰ ਟੈਲੀਫੋਨ ਕਰਕੇ ਕਿਹਾ ਸੀ ਕਿ ਭਿੰਡਰਾਂਵਾਲੇ ਨੂੰ ਗ੍ਰਿਫਤਾਰ ਨਾ ਕਰੋ ਅਤੇ ਇਸ ਮਾਮਲੇ ਤੋਂ ਬਾਹਰ ਰਹੋ। ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਸਤੀਸ਼ ਜੈਕਬ ਨੂੰ ਦੱਸਿਆ ਕਿ ਹਰਿਆਣਾ ਦਾ ਮੁੱਖ ਮੰਤਰੀ ਇਸ ਹੱਦ ਤੱਕ ਗਿਆ ਕਿ ਉਸਨੇ ਭਿੰਡਰਾਂਵਾਲੇ ਨੂੰ ਵਾਪਸ ਉਸ ਦੇ ਗੁਰਦੁਆਰੇ ਪਹੁੰਚਾਉਣ ਲਈ ਸਰਕਾਰੀ ਕਾਰ ਵੀ ਚੰਦੋ ਕਲਾਂ ਭੇਜੀ। ਨਵੀਂ ਦਿੱਲੀ ਸਥਿਤ BSF headquarter ਵਿੱਚ DIG ਰਹੇ ਮੇਰੇ ਬੈਚਮੇਟ ਦਿਵਾਕਰ ਦਾਸ ਗੁਪਤਾ IPS 1964 Madhya Pradesh ਨੇ ਉਸ ਸਮੇਂ ਮੈਨੂੰ ਦੱਸਿਆ ਸੀ ਕਿ ਉਹਨਾਂ ਦੀ ਟੀਮ ਨੇ ਭਿੰਡਰਾਂਵਾਲੇ ਨੂੰ ਹਰੇਕ ਚੈੱਕ ਪੋਸਟ ਯਾਨੀ ਨਾਕੇ ਉੱਤੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਗ੍ਰਹਿ ਮੰਤਰੀ ਦਫ਼ਤਰ ਤੋਂ ਹਦਾਇਤਾਂ ਮਿਲੀਆਂ ਕਿ ਉਹ ਭਿੰਡਰਾਂਵਾਲੇ ਨੂੰ ਬਿਨਾਂ ਕਿਸੇ ਰੁਕਾਵਟ ਦੇ ਲੰਘਣ ਦੇਣ। ਹੁਣ ਕਿਉਂਕਿ ਭਿੰਡਰਾਂਵਾਲਾ ਬਹੁਤ ਕਾਹਲੀ ਵਿੱਚ ਰਵਾਨਾ ਹੋਇਆ ਸੀ ਤਾਂ ਸਾਵਧਾਨੀ ਨਾਲ ਸੰਭਾਲੀਆਂ ਹੋਈਆਂ ਧਾਰਮਿਕ ਉਪਦੇਸ਼ਾਂ ਦੀਆਂ ਅਸਲੀ ਪ੍ਰਤੀਆਂ ਪਿੱਛੇ ਹੀ ਛੁੱਟ ਗਈਆਂ ਸਨ। ਜਾਣਕਾਰੀ ਅਨੁਸਾਰ ਛਾਪਾ ਮਾਰਨ ਗਈ ਪੰਜਾਬ ਪੁਲਿਸ ਪਾਰਟੀ ਨੇ ਗੁੱਸੇ ਵਿੱਚ ਉਹਨਾਂ ਅਸਲੀ ਪ੍ਰਤੀਆਂ ਨੂੰ ਅੱਗ ਲਗਾ ਦਿੱਤੀ ਸੀ। ਭਿੰਡਰਾਂਵਾਲੇ ਨੂੰ ਗ੍ਰਿਫਤਾਰ ਕੌਣ ਕਰੇਗਾ? ਲੈਫਟੀਨੈਂਟ ਜਨਰਲ SK Sinha ਉਸ ਸਮੇਂ ਪੱਛਮੀ ਕਮਾਂਡ ਦੇ GOC in C ਸਨ। ਭਿੰਡਰਾਂਵਾਲੇ ਦੇ ਚੌਕ ਮਹਿਤਾ ਵਾਪਸ ਆਉਣ ਦੇ ਕੁਝ ਦਿਨਾਂ ਦੇ ਅੰਦਰ ਹੀ ਪੰਜਾਬ ਦੇ ਮੁੱਖ ਸਕੱਤਰ ਨੇ ਲੈਫਟੀਨੈਂਟ ਜਨਰਲ ਸਿਨਹਾ ਨੂੰ ਭਿੰਡਰਾਂਵਾਲੇ ਨੂੰ ਗ੍ਰਿਫਤਾਰ ਕਰਨ ਦੀ ਬੇਨਤੀ ਕੀਤੀ। ਜਦੋਂ ਜਨਰਲ ਸਿਨਹਾ ਨੇ ਉਹਨਾਂ ਨੂੰ ਕਿਹਾ ਕਿ ਇਹ ਫੌਜ ਦਾ ਕੰਮ ਨਹੀਂ ਹੈ, ਤਾਂ ਮੁੱਖ ਸਕੱਤਰ ਨੇ ਕਥਿਤ ਤੌਰ ਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਇਸ ਕੰਮ ਨੂੰ ਅੰਜਾਮ ਦੇਣ ਵਿੱਚ ਮਦਦ ਕਰਨ ਲਈ ਉਹ ਪੰਜਾਬ ਪੁਲਿਸ ਨੂੰ ਫੌਜ ਦੇ ਟੈਂਕ ਉਧਾਰ ਦੇ ਦੇਣ। ਸਪਸ਼ਟ ਹੈ ਕਿ ਅਜਿਹੀ ਅਜੀਬ ਬੇਨਤੀ ਨੂੰ ਠੁਕਰਾ ਦਿੱਤਾ ਗਿਆ। ਇਸ ਸਬੰਧ ਵਿੱਚ ਮੁੱਖ ਮੰਤਰੀ ਦਰਬਾਰਾ ਸਿੰਘ ਵੱਲੋਂ ਲੈਫਟੀਨੈਂਟ ਜਨਰਲ ਸਿਨਹਾ ਨੂੰ ਕੀਤੀ ਨਿੱਜੀ ਬੇਨਤੀ ਨੇ ਵੀ ਕੰਮ ਨਹੀਂ ਕੀਤਾ। 2 ਦਿਨ ਬਾਅਦ ਜਨਰਲ ਸਿਨਹਾ ਦੇ ਚੀਫ ਆਫ ਸਟਾਫ ਨੂੰ ਪ੍ਰਧਾਨ ਮੰਤਰੀ ਦਫ਼ਤਰ ਤੋਂ ਹੁਕਮ ਮਿਲੇ ਕਿ ਫੌਜ ਨੇ ਹੀ ਭਿੰਡਰਾਂਵਾਲੇ ਨੂੰ ਗ੍ਰਿਫਤਾਰ ਕਰਨਾ ਹੈ ਅਤੇ ਇਸ ਕੰਮ ਨੂੰ ਅੰਜਾਮ ਦੇਣ ਲਈ ਗੁਰਖਾ ਬਟਾਲੀਅਨ ਨੂੰ ਵੀ ਤਿਆਰ ਕੀਤਾ ਗਿਆ। ਜਦੋਂ ਜਨਰਲ ਸਿਨਹਾ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਆਪਣੇ ਚੀਫ ਆਫ ਸਟਾਫ ਨੂੰ ਕਿਹਾ ਕਿ ਉਹ ਇਸ ਕਾਰਵਾਈ ਨੂੰ ਰੋਕ ਦੇਣ। ਫਿਰ ਉਹਨਾਂ ਨੇ ਰੱਖਿਆ ਮੰਤਰੀ ਆਰ ਵੈਂਕਟਾ ਰਮਨ ਨੂੰ ਫੋਨ ਕਰਕੇ ਬੇਨਤੀ ਕੀਤੀ ਕਿ ਇਹਨਾਂ ਹੁਕਮਾਂ ਨੂੰ ਅੰਜਾਮ ਦੇਣ ਤੋਂ ਪਹਿਲਾਂ ਉਹਨਾਂ ਨੂੰ ਪ੍ਰਧਾਨ ਮੰਤਰੀ ਨਾਲ ਇਸ ਮਾਮਲੇ ਤੇ ਵਿਚਾਰ ਵਟਾਂਦਰਾ ਕਰਨ ਦੀ ਆਗਿਆ ਦਿੱਤੀ ਜਾਵੇ।
ਅਗਲੇ ਦਿਨ ਜਨਰਲ ਸਿਨਹਾ ਨੂੰ ਰੱਖਿਆ ਮੰਤਰੀ ਨੇ ਸੂਚਿਤ ਕੀਤਾ ਕਿ ਫੌਜ ਨੂੰ ਪਿੱਛੇ ਹਟ ਜਾਣਾ ਚਾਹੀਦਾ ਹੈ, ਕਿਉਂਕਿ ਇਹ ਕੰਮ ਸਥਾਨਕ ਪੁਲਿਸ ਨੂੰ ਸੌਂਪਿਆ ਜਾਵੇਗਾ। ਗੁਰਦੁਆਰਾ ਚੌਕ ਮਹਿਤਾ ਨੂੰ ਪੰਜਾਬ ਪੁਲਿਸ ਨੇ ਘੇਰ ਲਿਆ। ਦਰਬਾਰਾ ਸਿੰਘ ਨੇ 3 ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਭਿੰਡਰਾਂਵਾਲੇ ਨਾਲ ਗੱਲਬਾਤ ਕਰਨ ਲਈ ਭੇਜਿਆ, ਜੋ 20 ਸਤੰਬਰ ਦੀ ਦੁਪਹਿਰ ਨੂੰ ਆਤਮ ਸਮਰਪਣ ਕਰਨ ਲਈ ਤਿਆਰ ਹੋ ਗਿਆ ਸੀ। ਇੰਦਰਾ ਗਾਂਧੀ ਦੇ ਨਜ਼ਦੀਕੀ ਵਿਸ਼ਵਾਸ ਪਾਤਰ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਸੰਤੋਖ ਸਿੰਘ ਵੀ ਉਸ ਦਿਨ ਚੌਕ ਮਹਿਤਾ ਵਿਖੇ ਮੌਜੂਦ ਸਨ। ਭਿੰਡਰਾਂਵਾਲੇ ਦੀ ਗ੍ਰਿਫਤਾਰੀ ਤੋਂ ਪਹਿਲਾਂ ਉਹਨਾਂ ਨੇ ਬਹੁਤ ਭੜਕਾਊ ਭਾਸ਼ਣ ਦਿੱਤਾ। ਗ੍ਰਿਫਤਾਰੀ ਲਈ ਤੈਅ ਕੀਤੇ ਸਮੇਂ ਤੋਂ ਠੀਕ ਪਹਿਲਾਂ ਭਿੰਡਰਾਂਵਾਲੇ ਨੇ ਵੀ ਭਾਸ਼ਣ ਦਿੱਤਾ, ਜਿਸ ਵਿੱਚ ਪੰਜਾਬ ਸਰਕਾਰ ਦੀ ਸਖਤ ਆਲੋਚਨਾ ਕੀਤੀ ਗਈ। ਇਸ ਦੇ ਚੱਲਦਿਆਂ ਉਸ ਦੀ ਗ੍ਰਿਫਤਾਰੀ ਤੋਂ ਤੁਰੰਤ ਬਾਅਦ ਉਸ ਦੇ ਪੈਰੋਕਾਰਾਂ ਨੇ ਗੋਲੀਬਾਰੀ ਕਰ ਦਿੱਤੀ। ਇਸ ਗੋਲੀਬਾਰੀ ਦੇ ਜਵਾਬ ਵਿੱਚ ਹੋਏ ਮੁਕਾਬਲੇ ਦੌਰਾਨ 7 ਵਿਅਕਤੀ ਮਾਰੇ ਗਏ। ਜਦੋਂ ਇੰਦਰਾ ਗਾਂਧੀ ਸਰਬ ਪਾਰਟੀ ਮੀਟਿੰਗ ਨੂੰ ਸੰਬੋਧਨ ਕਰਨ ਲਈ ਚੰਡੀਗੜ੍ਹ ਪਹੁੰਚੀ ਤਾਂ 22 ਸਤੰਬਰ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਜਥੇਦਾਰ ਸੰਤੋਖ ਸਿੰਘ ਦੀ ਮੌਜੂਦਗੀ ਤੇ ਗੁਰਦੁਆਰਾ ਚੌਕ ਮਹਿਤਾ ਵਿੱਚ ਉਹਨਾਂ ਦੇ ਭੜਕਾਊ ਭਾਸ਼ਣ ਦੇ ਮਾਮਲੇ ਨੂੰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਧਿਆਨ ਵਿੱਚ ਲਿਆਂਦਾ। ਭਿੰਡਰਾਂਵਾਲੇ ਨੂੰ ਕੁਝ ਸਮੇਂ ਲਈ ਫਿਰੋਜ਼ਪੁਰ ਜੇਲ੍ਹ ਵਿੱਚ ਨਜ਼ਰਬੰਦ ਰੱਖਿਆ ਗਿਆ ਤੇ ਬਾਅਦ ਵਿੱਚ ਅਸਥਾਈ ਤੌਰ ਤੇ ਲੁਧਿਆਣਾ ਨੇੜੇ ਇੱਕ ਨਹਿਰੀ ਆਰਾਮ ਘਰ ਵਿੱਚ ਲਿਜਾਇਆ ਗਿਆ। ਆਰਾਮਦਾਇਕ ਮਾਹੌਲ ਵਿੱਚ ਕੁਝ ਸਮਾਂ ਬਿਤਾਉਣ ਅਤੇ ਕੁਝ ਆਮ ਤੇ ਆਦਰਪੂਰਵਕ ਪੁੱਛਗਿੱਛ, ਯਾਨੀ ਜਾਂਚ ਅਧਿਕਾਰੀ ਹਰ ਸਵਾਲ ਤੋਂ ਪਹਿਲਾਂ ਜਨਾਬ ਜਾਂ ਸਰ ਸ਼ਬਦ ਦੀ ਵਰਤੋਂ ਕਰਦੇ ਸਨ, ਤੋਂ ਬਾਅਦ 15 ਅਕਤੂਬਰ 1981 ਨੂੰ ਇੱਕ ਮਹੀਨੇ ਤੋਂ ਵੀ ਘੱਟ ਸਮੇਂ ਦੇ ਅੰਦਰ ਹੀ ਭਿੰਡਰਾਂਵਾਲੇ ਨੂੰ ਰਿਹਾ ਕਰ ਦਿੱਤਾ ਗਿਆ। ਗ੍ਰਹਿ ਮੰਤਰੀ ਜ਼ੈਲ ਸਿੰਘ ਨੇ ਸੰਸਦ ਵਿੱਚ ਬਿਆਨ ਦਿੱਤਾ ਕਿ ਕਿਉਂਕਿ ਭਿੰਡਰਾਂਵਾਲੇ ਨੂੰ ਦੋਸ਼ੀ ਸਾਬਤ ਕਰਨ ਵਾਲਾ ਕੋਈ ਵੀ ਸਬੂਤ ਨਹੀਂ ਮਿਲਿਆ, ਇਸ ਲਈ ਉਹਨਾਂ ਨੂੰ ਰਿਹਾ ਕੀਤਾ ਜਾ ਰਿਹਾ ਹੈ। ਇਸ ਗੱਲ ਦੇ ਕਾਫੀ ਸਬੂਤ ਸਨ ਕਿ ਭਿੰਡਰਾਂਵਾਲੇ ਦੀ ਰਿਹਾਈ ਦਾ ਹੁਕਮ ਗ੍ਰਹਿ ਮੰਤਰੀ ਨੇ ਖੁਦ ਦਿੱਤਾ ਸੀ। ਪੰਜਾਬ ਦੇ ਇੱਕ ਸੀਨੀਅਰ ਕਾਂਗਰਸੀ ਸਿਆਸਤਦਾਨ ਨੇ ਸਤੀਸ਼ ਜੈਕਬ ਨੂੰ ਦੱਸਿਆ, ਅਸਲ ਵਿੱਚ ਖੁਦ ਸ਼੍ਰੀਮਤੀ ਗਾਂਧੀ ਨੇ ਹੀ ਸੰਤਾਂ ਨੂੰ ਰਿਹਾ ਕਰਨ ਦਾ ਹੁਕਮ ਦਿੱਤਾ ਸੀ। ਇਸ ਦੀ ਪੁਸ਼ਟੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਇੱਕ ਪਰਿਵਾਰਕ ਮੈਂਬਰ ਨੇ ਕੀਤੀ, ਜਿਸ ਨੇ ਮਾਰਕ ਟੱਲੀ ਨੂੰ ਦੱਸਿਆ, ਸੰਤੋਖ ਸਿੰਘ ਨੇ ਖੁਦ ਸ਼੍ਰੀਮਤੀ ਗਾਂਧੀ ਕੋਲ ਜਾ ਕੇ ਭਿੰਡਰਾਂਵਾਲੇ ਦੀ ਰਿਹਾਈ ਦੀ ਵਕਾਲਤ ਕੀਤੀ ਸੀ, ਇਹ ਧਮਕੀ ਦਿੰਦੇ ਹੋਏ ਕਿ ਜੇਕਰ ਭਿੰਡਰਾਂਵਾਲੇ ਨੂੰ ਰਿਹਾ ਨਾ ਕੀਤਾ ਗਿਆ ਤਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਾਂਗਰਸ ਪ੍ਰਤੀ ਵਫਾਦਾਰ ਰੱਖਣਾ ਸੰਭਵ ਨਹੀਂ ਹੋਵੇਗਾ। ਟੱਲੀ ਅਤੇ ਜੈਕਬ ਲਿਖਦੇ ਹਨ, ਛੋਟੇ-ਮੋਟੇ ਰਾਜਨੀਤਿਕ ਲਾਭਾਂ ਲਈ ਇਨਸਾਫ ਨੂੰ ਨਜ਼ਰ ਅੰਦਾਜ਼ ਕਰਕੇ ਸਰਕਾਰ ਨੇ ਖੁਦ ਉਹ ਸ਼ਖਸ ਖੜ੍ਹਾ ਕੀਤਾ ਜਿਸ ਨੇ ਸ਼੍ਰੀਮਤੀ ਗਾਂਧੀ ਦੇ ਆਖਰੀ ਸਾਲਾਂ ਤੇ ਹਾਵੀ ਹੋਣਾ ਸੀ ਅਤੇ ਉਸ ਦੀ ਮੌਤ ਤੱਕ ਪਰਛਾਵੇਂ ਵਾਂਗ ਉਸ ਦੇ ਨਾਲ ਰਹਿਣਾ ਸੀ। ਭਿੰਡਰਾਂਵਾਲੇ ਦੀ ਚੌਕ ਮਹਿਤਾ ਤੋਂ ਗ੍ਰਿਫਤਾਰੀ ਅਤੇ ਉਸ ਤੋਂ ਬਾਅਦ ਉਸ ਦੀ ਰਿਹਾਈ ਨੇ ਅਸਲ ਵਿੱਚ ਉਸ ਨੂੰ ਪੰਜਾਬ ਵਿੱਚ ਸਿੱਖ ਭਾਈਚਾਰੇ ਦੇ ਇੱਕ ਮਹੱਤਵਪੂਰਨ ਨੇਤਾ ਵਜੋਂ ਆਪਣੀ ਪਛਾਣ ਮਜ਼ਬੂਤ ਕਰਨ ਵਿੱਚ ਮਦਦ ਕੀਤੀ ਅਤੇ ਉਸ ਨੂੰ ਇੱਕ ਨਾਇਕ ਦਾ ਦਰਜਾ ਦੇ ਦਿੱਤਾ। ਭਿੰਡਰਾਂਵਾਲੇ ਨੇ ਖੁਦ ਆਪਣੀ ਰਿਹਾਈ ਤੋਂ ਬਾਅਦ ਕਿਹਾ ਕਿ ਜੋ ਉਸਨੇ ਸਾਲਾਂ ਵਿੱਚ ਪ੍ਰਾਪਤ ਕਰਨਾ ਸੀ, ਸਰਕਾਰ ਨੇ ਉਸ ਦੀ ਗ੍ਰਿਫਤਾਰੀ ਰਾਹੀਂ ਉਸ ਤੋਂ ਵੀ ਵਧੇਰੇ ਕੰਮ ਕਰ ਦਿੱਤਾ। ਜਿਸ ਦਿਨ ਭਿੰਡਰਾਂਵਾਲੇ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਸ ਦਿਨ ਜਲੰਧਰ ਦੇ ਇੱਕ ਬਾਜ਼ਾਰ ਵਿੱਚ ਮੋਟਰਸਾਈਕਲ ਸਵਾਰ 3 ਸਿੱਖਾਂ ਨੇ ਹਿੰਦੂਆਂ ਉੱਤੇ ਗੋਲੀਆਂ ਚਲਾਈਆਂ ਸਨ, ਜਿਸ ਦੌਰਾਨ 4 ਲੋਕਾਂ ਦੀ ਮੌਤ ਹੋ ਗਈ ਸੀ ਅਤੇ 12 ਜ਼ਖਮੀ ਹੋ ਗਏ ਸਨ। ਅਗਲੇ ਦਿਨ ਅੰਮ੍ਰਿਤਸਰ ਨੇੜੇ ਤਰਨਤਾਰਨ ਵਿੱਚ ਇਸੇ ਤਰ੍ਹਾਂ ਦੀ ਘਟਨਾ ਵਿੱਚ ਇੱਕ ਹਿੰਦੂ ਦੀ ਮੌਤ ਹੋ ਗਈ ਸੀ ਅਤੇ 13 ਲੋਕ ਜ਼ਖਮੀ ਹੋਏ ਸਨ। 5 ਦਿਨ ਬਾਅਦ ਅੰਮ੍ਰਿਤਸਰ ਨੇੜੇ ਇੱਕ ਮਾਲ ਗੱਡੀ ਨੂੰ ਪਟੜੀ ਤੋਂ ਲਾਹ ਦਿੱਤਾ ਗਿਆ। ਪਟੜੀਆਂ ਨਾਲ ਛੇੜਛਾੜ ਕਰਕੇ ਰੇਲ ਗੱਡੀਆਂ ਨੂੰ ਪਟੜੀ ਤੋਂ ਲਾਹੁਣ ਦੀਆਂ 2 ਹੋਰ ਕੋਸ਼ਿਸ਼ਾਂ ਵੀ ਕੀਤੀਆਂ ਗਈਆਂ।
29 ਸਤੰਬਰ 1981 ਨੂੰ ਦਲ ਖਾਲਸਾ ਦੇ 5 ਮੈਂਬਰਾਂ, ਜਿਨ੍ਹਾਂ ਵਿੱਚ ਇਸ ਦਾ ਨਵਾਂ ਚੁਣਿਆ ਗਿਆ ਮੁਖੀ ਗਜਿੰਦਰ ਸਿੰਘ ਵੀ ਸ਼ਾਮਲ ਸੀ, ਨੇ ਸ਼੍ਰੀਨਗਰ ਤੋਂ ਦਿੱਲੀ ਜਾਣ ਵਾਲਾ ਇੰਡੀਅਨ ਏਅਰਲਾਈਨਸ ਦਾ 423 ਜਹਾਜ਼ ਅਗਵਾ ਕਰ ਲਿਆ ਅਤੇ ਭਿੰਡਰਾਂਵਾਲੇ ਨੂੰ ਜੇਲ੍ਹ ਤੋਂ ਰਿਹਾ ਕਰਨ ਦੀ ਮੰਗ ਕਰਦਿਆਂ ਜਹਾਜ਼ ਨੂੰ ਲਾਹੌਰ ਵੱਲ ਮੋੜ ਦਿੱਤਾ। ਉਦੋਂ ਤੱਕ ਦਲ ਖਾਲਸਾ ਨੇ ਸ਼ਰੇਆਮ ਖ਼ਾਲਿਸਤਾਨ ਦੀ ਸਿਰਜਣਾ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ ਸੀ। ਇਸ ਲਈ ਭਿੰਡਰਾਂਵਾਲੇ ਦੀ ਰਿਹਾਈ ਦੀ ਉਹਨਾਂ ਦੀ ਮੰਗ ਨੇ ਪ੍ਰਭਾਵ ਪੈਦਾ ਕਰ ਦਿੱਤਾ ਕਿ ਖ਼ਾਲਿਸਤਾਨ ਦੀ ਮੰਗ ਕਰਨ ਵਾਲੀ ਸੰਸਥਾ ਦੇ ਭਿੰਡਰਾਂਵਾਲੇ ਨਾਲ ਨਜ਼ਦੀਕੀ ਸਬੰਧ ਸਨ। ਜਹਾਜ਼ ਨੂੰ ਅਗਵਾ ਕਰਨ ਵਾਲੀ ਇਸ ਘਟਨਾ ਦਾ ਅੰਤ ਪਾਕਿਸਤਾਨੀ ਕਮਾਂਡੋਜ਼ ਦੀ ਕਾਰਵਾਈ ਨਾਲ ਹੋਇਆ। ਗਜਿੰਦਰ ਸਿੰਘ ਸਮੇਤ ਸਾਰੇ 5 ਅਗਵਾਕਾਰਾਂ ਉੱਤੇ ਪਾਕਿਸਤਾਨ ਵਿੱਚ ਮੁਕੱਦਮਾ ਚਲਾਇਆ ਗਿਆ ਅਤੇ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਜਹਾਜ਼ ਨੂੰ ਅਗਵਾ ਕਰਨ ਵਾਲੀ ਇਸ ਘਟਨਾ ਤੋਂ ਬਾਅਦ ਭਾਰਤ ਸਰਕਾਰ ਨੇ 1982 ਵਿੱਚ ਦਲ ਖਾਲਸਾ ਤੇ 10 ਸਾਲ ਦੀ ਪਾਬੰਦੀ ਲਗਾ ਦਿੱਤੀ ਸੀ, ਜਿਸ ਨੂੰ 1992 ਵਿੱਚ ਹਟਾ ਦਿੱਤਾ ਗਿਆ। 15 ਸਾਲ ਪ੍ਰਭਾਵਹੀਨ ਰਹਿਣ ਤੋਂ ਬਾਅਦ ਦਲ ਖਾਲਸਾ ਨੇ 1998 ਵਿੱਚ ਪੰਜਾਬ ਵਿੱਚ ਸਿਆਸੀ ਵਾਪਸੀ ਕੀਤੀ। ਇਤਫਾਕ ਨਾਲ ਉਸ ਸਮੇਂ ਪੰਜਾਂ ਅਗਵਾਕਾਰਾਂ ਦੀ ਪਾਕਿਸਤਾਨ ਦੀ ਜੇਲ੍ਹ ਵਿੱਚੋਂ ਕਥਿਤ ਰਿਹਾਈ ਹੋਈ ਸੀ। ਪੰਜਾਂ ਵਿੱਚੋਂ ਦੋ, ਤੇਜਿੰਦਰ ਸਿੰਘ ਅਤੇ ਸਤਨਾਮ ਸਿੰਘ, ਜਿਨ੍ਹਾਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਸੀ, ਨੂੰ ਆਖਰਕਾਰ 2011 ਵਿੱਚ ਦਿੱਲੀ ਦੀ ਇੱਕ ਅਦਾਲਤ ਨੇ ਕੇਸ ਵਿੱਚੋਂ ਬਰੀ ਕਰ ਦਿੱਤਾ ਸੀ। ਦਲ ਖਾਲਸਾ ਇੰਟਰਨੈਸ਼ਨਲ DKI ਦੇ ਮੁਖੀ ਵਜੋਂ ਗਜਿੰਦਰ ਸਿੰਘ ਹਾਲੇ ਵੀ ਪਾਕਿਸਤਾਨ ਵਿੱਚ ਜਲਾਵਤਨੀ ਵਿੱਚ ਰਹਿ ਰਿਹਾ ਹੈ। ਇੰਦਰਾ ਗਾਂਧੀ ਕੋਲ ਭਿੰਡਰਾਂਵਾਲੇ ਦੀ ਰਿਹਾਈ ਦੀ ਵਕਾਲਤ ਕਰਨ ਵਾਲੇ ਜਥੇਦਾਰ ਸੰਤੋਖ ਸਿੰਘ ਦੀ 21 ਦਸੰਬਰ 1981 ਨੂੰ ਦਿੱਲੀ ਵਿੱਚ ਉਹਨਾਂ ਦੀ ਕਾਰ ਵਿੱਚ ਇੱਕ ਵਿਰੋਧੀ ਸਿੱਖ ਸਿਆਸਤਦਾਨ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਜਾਣਕਾਰੀ ਅਨੁਸਾਰ ਜਥੇਦਾਰ ਸੰਤੋਖ ਸਿੰਘ ਗੁਰਬਚਨ ਸਿੰਘ ਦੇ ਕਤਲ ਮਾਮਲੇ ਵਿੱਚ ਮੁਕੱਦਮੇ ਦਾ ਸਾਹਮਣਾ ਕਰ ਰਹੇ ਕਾਤਲਾਂ ਦੀ ਕਾਨੂੰਨੀ ਫੀਸ ਅਦਾ ਕਰ ਰਿਹਾ ਸੀ। ਉਹ ਹਰ ਮਹੀਨੇ ਇੱਕ ਦੋਸ਼ੀ ਰਣਜੀਤ ਸਿੰਘ ਦੇ ਪਰਿਵਾਰ ਨੂੰ 2000 ਰੁਪਏ ਵੀ ਦਿੰਦਾ ਸੀ। ਜ਼ੈਲ ਸਿੰਘ ਅਤੇ ਰਾਜੀਵ ਗਾਂਧੀ ਜਥੇਦਾਰ ਸੰਤੋਖ ਸਿੰਘ ਦੇ ਭੋਗ ਸਮਾਰੋਹ ਵਿੱਚ ਸ਼ਾਮਲ ਹੋਏ। ਇਸ ਸਮਾਗਮ ਦੀ ਇੱਕ ਤਸਵੀਰ ਵਿੱਚ ਜ਼ੈਲ ਸਿੰਘ ਭਿੰਡਰਾਂਵਾਲੇ ਨਾਲ ਬੈਠੇ ਦਿਖਾਈ ਦੇ ਰਹੇ ਹਨ। ਹਾਲਾਂਕਿ ਭਿੰਡਰਾਂਵਾਲਾ ਗ੍ਰਹਿ ਮੰਤਰੀ ਦੀ ਮੌਜੂਦਗੀ ਤੋਂ ਖੁਸ਼ ਨਹੀਂ ਸੀ। ਸੰਗਤ ਨੂੰ ਸੰਬੋਧਨ ਕਰਦਿਆਂ ਉਸਨੇ ਜ਼ੈਲ ਸਿੰਘ ਵੱਲੋਂ ਆਪਣੀ ਦਾੜ੍ਹੀ ਰੰਗਣ ਦਾ ਸਪਸ਼ਟ ਹਵਾਲਾ ਦਿੱਤਾ, ਜੋ ਇੱਕ ਕੱਟੜ ਸਿੱਖ ਲਈ ਪਾਪ ਸੀ। ਜੇ ਕਿਸੇ ਦਾ ਮੂੰਹ ਕਾਲਾ ਕੀਤਾ ਹੋਵੇ, ਉਸ ਦੇ ਗਲ ਵਿੱਚ ਛਿੱਤਰਾਂ ਦਾ ਹਾਰ ਪਾਇਆ ਹੋਵੇ ਅਤੇ ਉਸ ਨੂੰ ਗਧੇ ਉੱਤੇ ਪਿੱਛੇ ਮੂੰਹ ਕਰਕੇ ਬਿਠਾਇਆ ਹੋਵੇ, ਤਾਂ ਇਸ ਦਾ ਮਤਲਬ ਉਸ ਨੂੰ ਸਜ਼ਾ ਦਿੱਤੀ ਜਾ ਰਹੀ ਹੁੰਦੀ ਹੈ। ਕਿਸੇ ਦੀ ਭੈਣ ਜਾਂ ਕਿਸੇ ਦੀ ਮਾਂ ਨਾਲ ਛੇੜਛਾੜ ਕੀਤੀ ਹੁੰਦੀ ਹੈ। ਮੈਨੂੰ ਇਹ ਦੇਖ ਕੇ ਹੈਰਾਨੀ ਹੋਈ ਹੈ ਕਿ ਇੱਥੇ ਕੁਝ ਲੋਕਾਂ ਨੇ ਆਪਣੇ ਮੂੰਹ ਆਪ ਹੀ ਕਾਲੇ ਕਰ ਰੱਖੇ ਹਨ। ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਕਿਸ ਦੀ ਭੈਣ ਨੂੰ ਛੇੜਿਆ ਹੈ। ਜ਼ੈਲ ਸਿੰਘ ਨੇ ਸਪਸ਼ਟ ਤੌਰ ਤੇ ਉਸ ਅਪਮਾਨ ਨੂੰ ਹਜ਼ਮ ਕਰ ਲਿਆ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਭਿੰਡਰਾਂਵਾਲਾ ਹਾਲੇ ਵੀ ਪੰਜਾਬ ਵਿੱਚ ਉਸ ਦੇ ਲਈ ਆਪਰੇਸ਼ਨ 2 ਦੇ ਉਦੇਸ਼ਾਂ ਨੂੰ ਅੱਗੇ ਵਧਾਉਣ ਲਈ ਲਾਭਦਾਇਕ ਹੋ ਸਕਦਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।